ਸਰ, ਇਸ ਤਰ੍ਹਾਂ ਹੈਗਾ ਕਿ ਅੱਜ ਅਸੀਂ ਨਡਾਲਾ ਪਹੁੰਚੇ ਹਾਂ ਜੀ ਔਰ ਇਸ ਕਾਲਜ ਦੇ ਵਿੱਚ ਆ ਕੇ ਅੱਜ ਜਿਹੜਾ ਸਾਡਾ ਮੇਨ ਮੋਟਿਵ ਆ ਇੱਥੇ ਆਉਣ ਦਾ, ਉਹ ਇਹ ਹੈ ਕਿ ਜਿਹੜੇ ਲੇਟੈਸਟ ਜਿਹੜਾ ਲਾਅ ਆਇਆ, ਹਾਂਜੀ, ਵੈਸੇ ਤਾਂ ਉਹ ਸੈਕਸ਼ਨ ਜਿਹੜਾ ਅ, ਉਹਦੇ ਵਿੱਚ ਇੱਕ ਸੌ ਨੜਿਨਵੇਂ ਏ ਐਡ ਕੀਤਾ ਗਿਆ, ਉਹ ਸੰਨ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਸੋਧ ਹੋਈ ਸੀ, ਅਮੈਂਡਮੈਂਟ, ਔਰ ਉਹਦੇ ਤਹਿਤ ਇਹ ਉਦੋਂ ਐਡ ਹੋ ਗਿਆ ਸੀਗਾ, ਲੇਕਿਨ ਕਿਸੇ ਵਜ੍ਹਾ ਕਰਕੇ ਉਹਦੀ ਇੰਪਲੀਮੈਂਟੇਸ਼ਨ ਜਿਹੜੀ ਆ ਉਹ ਨਹੀਂ ਹੋ ਪਾਈ ਸੀ ਉਦੋਂ। ਲੇਕਿਨ ਅੱਜ ਉਹਨੂੰ ਇੰਪਲੀਮੈਂਟ ਕਰਨ ਵਾਸਤੇ ਜਿਹੜਾ ਵਾ ਉਹ ਜੰਗੀ ਪੱਧਰ ਦੇ ਉੱਪਰ ਤੁਸੀਂ ਦੇਖਿਆ ਹੋਣਾ ਕਿ ਹਰ ਪਾਸੇ ਜਿਹੜਾ ਇਹਦਾ ਪੂਰਾ ਪ੍ਰਚਾਰ ਹੋ ਰਿਹਾ ਔਰ ਉਸੇ ਲੜੀ ਦੇ ਤਹਿਤ ਅੱਜ ਅਸੀਂ ਇਸ ਨਡਾਲਾ ਕਾਲਜ ਦੇ ਵਿੱਚ ਵੀ ਆਏ ਹਾਂ। ਔਰ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਨ ਤੋਂ ਪਹਿਲਾਂ ਮੈਂ ਇਹਨਾਂ ਦਾ ਬੜਾ ਆਭਾਰੀ ਹਾਂ, ਐਡਮਿਨਿਸਟ੍ਰੇਸ਼ਨ ਦਾ, ਪ੍ਰਿੰਸੀਪਲ ਸਾਹਿਬ ਦਾ, ਪ੍ਰੋਫੈਸਰ ਸਾਹਿਬ ਦਾ, ਸਰਬਜੀਤ ਦਾ, ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਅ, ਇੱਥੇ ਆ ਕੇ ਔਰ ਲੋਕਾਂ ਨੂੰ ਔਰ ਬੱਚਿਆਂ ਨੂੰ ਜਿਹੜਾ ਵਾ ਇਸ ਮੁਤੱਲਕ ਅਵੇਅਰ ਕਰੀਏ।
ਆਪਣੇ ਜਿਸ ਤਰ੍ਹਾਂ ਵਕੀਲ ਸਾਹਿਬ, ਜਿਸ ਤਰ੍ਹਾਂ ਅਠਾਰਾਂ ਸਾਲ ਤੋਂ ਛੋਟੇ ਬੱਚੇ, ਉਹ ਕਿਹੜਾ ਵਹੀਕਲ ਚਲਾ ਸਕਦੇ ਆ?
ਹਾਂ ਸਰ, ਇਹ ਤੁਹਾਡਾ ਬੜਾ ਹੀ ਅੱਛਾ ਸਵਾਲ ਹੈ ਕਿਉਂਕਿ ਅਕਸਰ ਆਮ ਪਬਲਿਕ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬੜਾ ਕਨਫਿਊਜ਼ਨ ਆ। ਅੱਜ ਮੈਂ ਉਸ ਕਨਫਿਊਜ਼ਨ ਨੂੰ ਜਿਹੜਾ ਵਾ ਉਹ ਤੁਹਾਨੂੰ ਮੈਂ ਕੋਸ਼ਿਸ਼ ਕਰੂੰਗਾ ਕਿ ਬਿਲਕੁਲ ਐਕਸਪਲੇਨ ਕਰਕੇ ਦੱਸ ਦੇਵਾਂ ਕਿ ਕੌਣ ਚਲਾ ਸਕਦਾ, ਕੌਣ ਨਹੀਂ ਚਲਾ ਸਕਦਾ। ਉਹਦੇ ਵਿੱਚ ਇਸ ਤਰ੍ਹਾਂ ਹੈਗਾ ਜੀ, ਅਠਾਰਾਂ ਸਾਲ ਤੋਂ ਨੀਚੇ ਵਾਲਾ ਜਿਹੜਾ ਕੋਈ ਵੀ ਬੱਚਾ ਹੈਗਾ, ਜੁਵਨਾਈਲ ਹੈਗਾ, ਉਹ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟੂ ਵੀਲਰ ਔਰ ਫੋਰ ਵੀਲਰ ਜਿਹੜਾ ਨਹੀਂ ਚਲਾ ਸਕਦਾ। ਚਲਾ ਕੀ ਸਕਦੇ ਆ? ਅਸੀਂ ਚਲਾ ਸਕਦੇ ਆ ਪੰਜਾਹ ਸੀਸੀ ਦਾ ਵਾਹੀਕਲ, ਲੇਕਿਨ ਉਹਦੇ ਵਾਸਤੇ ਸ਼ਰਤ ਇਹ ਆ ਕਿ ਜਿਹੜਾ ਜੁਵਨਾਈਲ, ਜਿਹੜਾ ਬੱਚਾ ਹੈਗਾ, ਉਹ ਜਦੋਂ ਉਹਦੀ ਸੋਲਾਂ ਸਾਲ ਦੀ ਏਜ ਉਹ ਕੰਪਲੀਟ ਕਰ ਲਊਗਾ, ਕਿਉਂਕਿ ਇਹ ਬਹੁਤ ਇੰਪੋਰਟੈਂਟ ਹੈ। ਕਈਆਂ ਨੂੰ ਇਹ ਇੰਪ੍ਰੈਸ਼ਨ ਹੈਗਾ ਕਿ ਮੈਂ ਸੋਲ੍ਹਵੇਂ ਤੇ ਚੜ੍ਹ ਗਿਆ ਤੇ ਮੈਂ ਲੀਗਲੀ ਜਿਹੜਾ ਵਾ ਆਥੋਰਾਈਜ਼ਡ ਹੋ ਗਿਆ ਕਿ ਮੈਂ ਜਿਹੜਾ ਵਾਹੀਕਲ ਆ ਉਹ ਚਲਾ ਲਵਾਂ ਪੰਜਾਹ ਸੀਸੀ ਵਾਲਾ। ਲੇਕਿਨ ਮੈਂ ਇੱਥੇ ਇਹ ਕਨਸੈਪਟ ਜਿਹੜਾ ਵਾ ਉਹ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਕਿਉਂਕਿ ਸੈਕਸ਼ਨ ਚਾਰ ਜਿਹੜਾ ਹੈਗਾ ਮੋਟਰ ਵਹੀਕਲ ਐਕਟ ਦਾ, ਉਹਦੇ ਵਿੱਚ ਉਹਨਾਂ ਨੇ ਕਲੀਅਰ ਕੱਟ ਲਿਖਿਆ, ਇਸ ਗੱਲ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ after attaining the age of sixteen, ਮਤਲਬ ਇਹ ਕਿ ਜਦੋਂ ਤੁਸੀਂ ਸੋਲਾਂ ਸਾਲ ਦੀ ਜਿਹੜੀ ਉਮਰ ਆ ਉਹ ਤੁਸੀਂ ਪ੍ਰੋਪਰ ਕੰਪਲੀਟ ਕਰ ਲਓਗੇ ਔਰ ਸਤਾਰ੍ਹਵੇਂ ਦੇ ਵਿੱਚ ਤੁਸੀਂ ਆਪਣਾ ਜਿਹੜਾ ਕਦਮ ਰੱਖ ਲਓ, ਚਾਹੇ ਫਿਰ ਉਸ ਤੋਂ ਇੱਕ ਦਿਨ ਹੀ ਉੱਪਰ ਕਿਉਂ ਨਾ ਹੋਵੇ, ਉਸ ਦਿਨ ਤੋਂ ਤੁਸੀਂ ਜਿਹੜਾ ਵਾ ਪੰਜਾਹ ਸੀਸੀ ਜਿਹੜਾ ਇੰਜਨ ਹੈਗਾ, ਜਿਹੜਾ ਕਿ ਅੱਜ ਕੱਲ੍ਹ ਇੱਕ ਇਲੈਕਟ੍ਰਿਕ ਵਾਹਨ ਆਉਂਦਾ, ਉਹ ਬੱਚੇ ਜਿਹੜੇ ਆ ਉਹ ਚਲਾ ਸਕਦੇ ਆ। ਅਦਰਵਾਈਜ਼ ਕੋਈ ਵੀ ਐਕਟਿਵਾ, ਕੋਈ ਐਕਸੈਸ, ਉਹ ਕੋਈ ਨਹੀਂ ਚਲਾ ਸਕਦੇ ਕਿਉਂਕਿ ਉਹਨਾਂ ਦਾ ਜਿਹੜੀ ਹਾਰਸ ਪਾਵਰ ਹੈ ਉਹ ਇੱਕ ਸੌ ਦਸ ਸੀਸੀ ਹੈ।
ਹਾਂਜੀ ਸਰ, ਦੇਖਣ 'ਚ ਵੀ ਆ ਰਿਹਾ ਤੇ ਸੁਣਨ 'ਚ ਵੀ ਆ ਰਿਹਾ, ਕੁਝ ਸ਼ਰਾਰਤੀ ਅਨਸਰ, ਜਿੱਦਾਂ ਕਿ ਸਕੂਲਾਂ ਦੇ ਬੱਚੇ ਲਾ ਲਓ ਜਾਂ ਕੋਈ ਵੀ ਲਾ ਲਓ, ਪਟਾਕੇ ਬੜੇ ਮਰਾਉਂਦੇ ਬੁਲਟਾਂ ਦੇ, ਜਿੱਦਾਂ ਕਿ ਲੁੰਡੇ ਵੀ ਕਰਾਈ ਕਈ ਕਰਾਈ ਫਿਰਦੇ ਆ, ਉਹਨਾਂ ਵਾਸਤੇ ਕੀ ਹਦਾਇਤਾਂ ਤੁਹਾਡੇ ਵੱਲੋਂ?
ਉਹਨਾਂ ਵਾਸਤੇ ਸਰ ਇਹ ਆ, ਆਲਰੇਡੀ ਲਾਅ ਬਣਿਆ ਹੋਇਆ ਵਾ। ਪੁਲਿਸ ਜਿਹੜੀ ਟ੍ਰੈਫਿਕ ਪੁਲਿਸ ਆ, ਉਹ ਜਦੋਂ ਵੀ ਉਹਨਾਂ ਦੇ ਕੋਈ ਹੱਥੇ ਚੜ੍ਹਦਾ ਤੇ ਉਹ ਜਿਹੜੇ ਆ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ।
ਔਰ ਉਹਦੇ ਵਾਸਤੇ ਉਹ ਆਲਰੇਡੀ ਉਪਰਾਲੇ ਚੱਲ ਰਹੇ ਆ, ਉਹਨਾਂ ਦੇ ਚਲਾਨ ਵੀ ਕੱਟੇ ਜਾਂਦੇ ਆ। ਔਰ ਕਈ ਥਾਂ ਤੁਸੀਂ ਦੇਖਿਆ ਹੋਣਾ ਵਾ ਕਿ ਉਹਦੇ ਵਿੱਚ ਜਿਹੜਾ ਵਾ ਬੁਲੇਟਸ ਦੇ ਜਿਹੜੇ ਸਲੈਂਸਰ ਲੈ ਕੇ ਉਹਨਾਂ ਨੂੰ ਡਿਮੋਲਿਸ਼ ਵੀ ਕੀਤਾ ਜਾਂਦਾ, ਉਹਨਾਂ ਨੂੰ ਜਿਹੜਾ ਵਾ ਉਹ ਤੋੜ ਦਿੱਤਾ ਜਾਂਦਾ।
ਤੇ ਨਾਲ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਏਗੀ ਜੇ ਕੋਈ ਇੱਦਾਂ ਦਾ ਸ਼ਰਾਰਤੀ ਅਨਸਰ ਜੇ ਪੁਲਿਸ ਦੇ ਕਾਬੂ ਆਉਂਦਾ ਤੇ?
ਬਿਲਕੁਲ ਹਾਂਜੀ, ਉਹਦੇ ਵਿੱਚ ਇਸ ਤਰ੍ਹਾਂ ਹੈਗਾ ਜੀ, ਉਹਦੇ ਵਿੱਚ ਕੋਈ ਇੱਦਾਂ ਦਾ ਪ੍ਰੋਵੀਜ਼ਨ ਨਹੀਂ ਹੈ ਕਿ ਉਹਨਾਂ ਨੂੰ ਮਤਲਬ ਜੇਲ੍ਹ ਭੇਜ ਦੇਣਾ, ਠੀਕ ਆ। ਉਹਦੇ ਵਿੱਚ ਜਿੱਦਾਂ ਚਲਾਨ ਹੁੰਦੇ ਆ ਆਮ, ਉਹਦੇ ਵਿੱਚ ਚਲਾਨ ਕੱਟ ਕੇ ਔਰ ਜਿਹੜੀ ਆ ਪੈਨਲਟੀ ਉਹਨੂੰ ਪਾ ਕੇ ਤੇ ਉਹ ਕਰ।
ਪੁਲਿਸ ਸਾਹਿਬ, ਜਿਹੜੇ ਕਾਨੂੰਨ ਨਵਾਂ ਚੱਲਿਆ, ਜਿਹੜੇ ਬੱਚੇ ਅਠਾਰਾਂ ਸਾਲ ਤੋਂ ਘੱਟ ਆ, ਉਹਨਾਂ ਦੇ ਪੇਰੈਂਟਸ ਵਿੱਚ ਜ਼ਿੰਮੇਵਾਰ ਹੈਗੇ ਆ, ਉਹਨਾਂ ਨੂੰ ਕੋਈ ਸਜ਼ਾ ਵਗੈਰਾ ਕਾਨੂੰਨ ਹੈ ਕੋਈ?
ਬਿਲਕੁਲ ਜੀ, ਇਹ ਸਾਰਾ ਕੰਸੈਪਟ ਹੀ ਇਹ ਹੈਗਾ ਵਾ ਕਿ ਸੈਕਸ਼ਨ ਇੱਕ ਸੌ ਨੜਿੰਨਵੇਂ ਏ ਜਿਹੜਾ ਵਾ ਉਹ ਇਹਦੇ ਵਿੱਚ ਐਡ ਕੀਤਾ ਗਿਆ। ਦੱਸਿਆ ਗਿਆ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਸੋਧ ਹੋਇਆ ਸੀਗਾ ਦੋ ਹਜ਼ਾਰ ਉੱਨੀ ਦੇ ਵਿੱਚ, ਉਹਦੇ ਵਿੱਚ ਇੱਕ ਸੌ ਨੜਿੰਨਵੇਂ ਏ ਸੈਕਸ਼ਨ ਜਿਹੜਾ ਵਾ ਉਹਦੇ ਵਿੱਚ ਐਡ ਕੀਤਾ ਗਿਆ। ਉਹਦੇ ਮੁਤਾਬਕ ਜੇ ਕੋਈ ਵੀ ਬੱਚਾ ਜਿਹੜਾ ਵਾ ਉਹ ਜੁਵਨਾਈਲ ਜਿਹੜਾ ਅਠਾਰਾਂ ਸਾਲ ਤੋਂ ਘੱਟ ਹੈਗਾ, ਕੋਈ ਵੀ ਇੱਦਾਂ ਦਾ ਵਾਹੀਕਲ ਜਿਹੜਾ ਕਿ ਪੰਜਾਹ ਸੀਸੀ ਦਾ ਨਹੀਂ ਹੈਗਾ ਔਰ ਉਹ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਜੇ ਉਹ ਚਲਾਉਂਦਾ ਫੜਿਆ ਜਾਂਦਾ ਤੇ ਉਹਦੇ ਪੇਰੈਂਟਸ ਨੂੰ ਪੇਰੈਂਟਸ ਨੂੰ ਤਿੰਨ ਸਾਲ ਦੀ ਜਿਹੜੀ ਆ ਉਹ ਸਜ਼ਾ ਹੋਵੇਗੀ ਔਰ ਪੱਚੀ ਹਜ਼ਾਰ ਰੁਪਇਆ ਜੁਰਮਾਨਾ। ਇਸ ਦੇ ਨਾਲ ਨਾਲ ਜਿਹੜਾ ਬੱਚਾ ਇਸ ਆਫੈਂਸ ਦੇ ਵਿੱਚ ਪਾਇਆ ਜਾਊਗਾ, ਉਹਦੇ ਅਗੇਂਸਟ ਜੁਵਨਾਈਲ ਜਸਟਿਸ ਐਕਟ ਦੇ ਅਧੀਨ ਵੀ ਕਾਰਵਾਈ ਹੋਊਗੀ। ਇੰਨਾ ਹੀ ਨਹੀਂ, ਉਸ ਬੱਚੇ ਦਾ ਜਿਹੜਾ ਡਰਾਈਵਿੰਗ ਲਾਇਸੈਂਸ ਆ ਉਹ ਪੱਚੀ ਸਾਲ ਦੀ ਉਮਰ ਤੱਕ ਜਿਹੜਾ ਵਾ ਉਹ ਨਹੀਂ ਬਣਾ ਪਾਊਗਾ, ਜਿਹੜਾ ਕਿ ਆਮ ਤੌਰ ਦੇ ਉੱਪਰ ਅਠਾਰਾਂ ਸਾਲ ਦੀ ਉਮਰ ਅਟੇਨ ਕਰਨ ਤੋਂ ਬਾਅਦ ਬੱਚਾ ਜਿਹੜਾ ਉਹ ਬਣਾ ਲੈਂਦਾ।
ਪੁਲਿਸ ਸਾਹਿਬ।
ਔਰ ਇਹਦੇ ਨਾਲ ਨਾਲ ਇੱਕ ਸਾਲ ਵਾਸਤੇ ਜਿਹੜਾ ਕਿ ਉਸ ਆਫੈਂਸ ਦੇ ਵਿੱਚ ਵਾਹੀਕਲ ਪਾਇਆ ਜਾਊਗਾ, ਉਹਦਾ ਜਿਹੜਾ ਇੱਕ ਸਾਲ ਵਾਸਤੇ ਰਜਿਸਟ੍ਰੇਸ਼ਨ ਸਰਟੀਫਿਕੇਟ ਤੱਕ ਰੱਦ ਕਰਤਾ ਜਾਏ। ਇੱਕ ਮੈਂ ਹੋਰ ਇੱਥੇ ਦੱਸਣਾ ਚਾਹੁੰਦਾ ਤੁਹਾਨੂੰ ਗੱਲ ਕਿ ਜਿਹੜੀ ਕਾਰਵਾਈ ਹੋਣੀ ਆ ਉਹ ਇਕੱਲੇ ਪੇਰੈਂਟਸ ਜਿਹੜੇ ਆ ਉਹੀ ਇਨਵੋਲਵ ਨਹੀਂ ਹੋਣੇ, ਕਿਉਂਕਿ ਕਈਆਂ ਨੇ ਇਹ ਵੀ ਕੰਸੈਪਟ ਜਿਹੜਾ ਵਾ ਉਹ ਆਉਂਦੇ ਆ, ਕੁਐਸਚਨਸ ਆਉਂਦੇ ਆ, ਲੋਕ ਸੋਸ਼ਲ ਮੀਡੀਆ 'ਤੇ ਪਾਉਂਦੇ ਆ। ਉਹਦੇ ਵਿੱਚ ਉਹਨਾਂ ਨੇ ਵਰਡ ਯੂਜ਼ ਕੀਤਾ ਵਾ ਇੱਕ ਸੌ ਨੜਿੰਨਵੇਂ ਏ ਦੇ ਵਿੱਚ ਗਾਰਡੀਅਨਸ। ਹੁਣ ਗਾਰਡੀਅਨਸ ਜਿਹੜੇ ਆ ਉਹ ਕੌਣ ਹੁੰਦੇ ਆ? ਗਾਰਡੀਅਨਸ ਜਿਹੜੇ ਆ ਦੋ ਤਰ੍ਹਾਂ ਦੇ ਆ, ਇੱਕ ਹੁੰਦੇ ਆ ਨੈਚੁਰਲ ਗਾਰਡੀਅਨ ਔਰ ਇੱਕ ਹੁੰਦੇ ਆ ਜਿਹੜਿਆਂ ਨੂੰ ਆਨਰੇਬਲ ਕੋਰਟ ਵਾਲਾ ਜਿਹੜਾ ਵਾ ਉਹ ਲੀਗਲਾਈਜ਼ ਲੀਗਲ ਤੌਰ ਦੇ ਉੱਪਰ ਗਾਰਡੀਅਨ ਅਪੁਆਇੰਟ ਕੀਤਾ ਜਾਂਦਾ। ਉਹ ਕੋਈ ਚਾਚਾ ਜੀ ਵੀ ਹੋ ਸਕਦੇ ਆ, ਕੋਈ ਤਾਇਆ ਜੀ ਵੀ ਹੋ ਸਕਦੇ, ਕੋਈ ਵੀ ਰਿਲੇਟਿਵ ਹੋ ਸਕਦਾ, ਠੀਕ ਹੈ ਜੀ, ਜਿਹਨੂੰ ਲੀਗਲੀ ਅਪੁਆਇੰਟ ਕੀਤਾ ਜਾਂਦਾ ਗਾਰਡੀਅਨ, ਉਹਨਾਂ ਦੇ ਖਿਲਾਫ। ਪਲੱਸ ਜੇ ਕੋਈ ਇੱਦਾਂ ਦਾ ਕੇਸ ਹੈ ਕਿ ਆਪਾਂ ਕਿਸੇ ਪੜੋਸੀ ਦੇ ਕੋਲੋਂ ਵਾਹੀਕਲ ਮੰਗ ਕੇ ਲੈ ਗਏ ਆ ਔਰ ਉਸ ਪੜੋਸੀ ਨੇ ਉਹ ਵਾਹੀਕਲ ਜਿਹੜਾ ਵਾ ਕਿਸੇ ਜੁਵਨਾਈਲ ਨੂੰ ਦੇ ਦਿੱਤਾ ਔਰ ਉਸ ਦੌਰਾਨੇ ਉਹ ਫੜਿਆ ਜਾਂਦਾ ਵਾ, ਤੇ ਜਿਹੜਾ ਫਿਰ ਉਸ ਟਾਈਮ ਉਸ ਗੱਡੀ ਦਾ ਓਨਰ ਹੋਊਗਾ, ਫਿਰ ਇਹ ਕਾਰਵਾਈ ਜਿਹੜੀ ਆ ਤਿੰਨ ਸਾਲ ਦੀ ਕੈਦ ਔਰ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਹੈਗਾ ਉਸ ਬੰਦੇ ਦੇ ਉੱਪਰ ਜਿਹੜਾ ਵਾ ਉਹ ਇੰਪਲੀਮੈਂਟ ਹੋਊ।
ਆਪਣੇ ਪੁਰੀ ਸਾਹਿਬ, ਅੱਜ ਤੱਕ ਕਿੰਨੇ ਸੈਮੀਨਾਰ ਲਾਤੇ ਤੁਸੀਂ ਟਰੈਫਿਕ ਵਾਸਤੇ?
ਵੈਸੇ ਅਦਰਵਾਈਜ਼ ਤਾਂ ਟ੍ਰੈਫਿਕ ਮੈਨੂੰ ਕੋਈ ਅੱਜ ਕਰੀਬ ਕੋਈ ਪੰਦਰਾਂ ਸਾਲ, ਸੋਲਾਂ ਸਾਲ ਹੋ ਚੱਲੇ ਆ, ਜ਼ਿਆਦਾ ਹੀ ਹੋ ਗਿਆ ਮੈਂ ਟ੍ਰੈਫਿਕ ਦੇ ਨਾਲ ਜੁੜਿਆ ਹਾਂ। ਲਗਾ ਤਾਂ ਕਾਫੀ ਦਿੱਤੇ ਆ, ਲੇਕਿਨ ਇਹ ਹੈ ਕਿ ਜਿਹੜਾ ਹੁਣ ਲੇਟੈਸਟ ਜਿਹੜਾ ਹੁਣ ਅਠਾਰਾਂ ਸਾਲ ਦਾ ਆਇਆ ਵਾ ਕੰਸੈਪਟ, ਇਹਦੇ ਵਾਸਤੇ ਅਸੀਂ ਕਾਫੀ ਜਿਹੜਾ ਵਾ ਉਹ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ, ਸਕੂਲਾਂ ਦੇ ਵਿੱਚ ਵੀ, ਇੱਥੋਂ ਤੱਕ ਕਿ ਇਸ ਚੀਜ਼ ਨੂੰ ਸਪਰੈਡ ਕਰਨ ਵਾਸਤੇ ਅਸੀਂ ਇੰਨਾ ਕੀਤਾ ਕਿ ਅਸੀਂ ਮਾਈਕ ਲੈ ਕੇ ਅਤੇ ਮੈਂ ਖੁਦ ਜਾ ਕੇ ਰੋਡਸ ਦੇ ਉੱਪਰ ਇਹਦੀ ਮੈਂ ਮੁਨਾਦੀ ਤੱਕ ਕੀਤੀ ਆ, ਤਾਂ ਕਿ ਮੋਟਿਵ ਇੱਕੋ ਹੀ ਆ ਕਿ ਇਸ ਚੀਜ਼ ਨੂੰ ਸਪਰੈਡ ਕਰ ਦਈਏ ਲੋਕਾਂ ਤੱਕ, ਪੂਰਾ ਇਹ ਚੰਗੀ ਤਰ੍ਹਾਂ ਇਹ ਜਿਹੜਾ ਕੰਸੈਪਟ ਹੈਗਾ ਕਲੀਅਰ ਹੋ ਜਾਵੇ ਔਰ ਲੋਕ ਔਰ ਪੇਰੈਂਟਸ ਜਿਹੜੇ ਆ, ਬੱਚੇ ਜਿਹੜੇ ਆ, ਉਹਨੂੰ ਫੋਲੋ ਕਰਨ ਔਰ ਜਿਹੜੇ ਸੜਕੀ ਹਾਦਸੇ ਹੋ ਰਹੇ ਆ ਉਹਨਾਂ ਨੂੰ ਜਿਹੜਾ ਵਾ ਕਿਸੇ ਵੀ ਤਰੀਕੇ ਰੋਕਿਆ ਜਾਵੇ, ਜੋ ਕਿ ਅੱਜ ਇੱਕ।